ਬਿਲਕੁਲ, ਉਹ ਭੈਣਾਂ ਭਰਾ ਉਹ ਬਹੁਤ ਚੰਗੇ ਇੱਕ ਦੂਜੇ ਨਾਲ ਤਾਉਨ ਕਰਦੇ ਸਨ, ਇੱਕ ਦੂਜੇ ਦੀ ਗਮੀ ਖੁਸ਼ੀ ਤੇ ਜਾਂਦੇ ਸਨ, ਵਿਆਹ ਸ਼ਾਦੀ ਤੇ ਜਾਂਦੇ ਸਨ। ਬੰਦੇ ਦੀ ਪਛਾਣ ਸੀ, ਉਹ ਬੜਾ ਹਯਾ ਕਰਦੇ, ਧੀ ਬੰਦਾ ਬੜਾ ਹਯਾ ਸੀ। ਬਿਲਕੁਲ ਉਹ ਮਦਦ ਕਰਦੇ ਸਨ ਉਹ।
ਮਾਨਾ।
ਤੇ ਉਹ ਇਹ ਆ ਕਿ ਜਿਹਦੇ ਕੋਲ ਦਾਣੇ ਨਹੀਂ ਉਹ ਦਾਣੇ ਲੈ ਲਓ। ਅਤਾਰ ਤੇ ਵਿਚਾਲੋ ਦੋਵੇਂ ਚਾਚਾ ਭਤੀਜਾ ਸਨ।
ਅੱਛਾ।
ਜਿਹੜਾ ਅਤਾਰ ਸੀ ਨਾ, ਉਹ ਮੇਰੇ ਵਾਲਦ ਦਾ ਦੋਸਤ ਸੀ, ਭਰਾ ਬਣਿਆ ਸੀ। ਉਹ ਫਿਰ ਹਰ ਸ਼ੈ ਉਹਨਾਂ ਆ ਕੇ ਵੇਖਿਆ। ਮੈਂ ਜਦੋਂ ਉਹ ਆਇਆ ਸੀ, ਬੰਦੇ ਬੜੇ ਖੁਸ਼ ਹੋ ਕੇ ਉਹਨੂੰ ਮਿਲੇ ਸਨ। ਤੇ ਫਿਰ ਉਹਨੇ ਆਖਿਆ ਕਿ ਜਿਹੜਾ ਸ਼ਾਹ ਮੁਹੰਮਦ ਦਾ ਪੁੱਤਰ ਸੀ ਨਾਇਤ, ਮੈਂ ਬਾਬਾ ਉਦੋਂ ਪੱਠਾ ਸਾਂ।
ਸਹੀ।
ਤੇ ਉਹਨੇ ਆਖਿਆ ਲਿਆਓ, ਤੇ ਉਹਨਾਂ ਫਿਰ ਪਤਾ ਕੀਤਾ ਤੇ ਮੈਂ ਉੱਥੇ ਲਾਹੌਰ ਸਾਂ, ਆਪਰੇਸ਼ਨ ਕਰਾਇਆ ਸੀ। ਉਹ ਫਿਰ ਛੋਟੇ ਮੇਰੇ ਭਰਾ ਨੂੰ ਮਨਵਰ ਨੂੰ ਲੈ ਕੇ ਤੇ ਫਿਰ ਝੋਲੀ 'ਚ ਰੋਂਦਾ ਰਿਹਾ ਕਿ ਮੇਰੇ ਭਰਾ ਦਾ ਪੁੱਤਰ। ਜਿਹੜੇ ਅਰਾਈਂ ਸਨ, ਮਾਛੀ ਸਨ, ਘੁਮਿਆਰ ਸਨ, ਮੋਚੀ ਸਨ, ਸਾਰਿਆਂ ਨੂੰ ਜੱਫੀ ਪਾ ਕੇ ਮਿਲ ਕੇ ਗਿਆ।
ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ। Jeevay Sanjha Punjab ਦੇ ਸ਼ੋਅ ਤਾਂਘ ਪੁਰਾਣੇ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਆਪ ਸਭ ਦੇ ਨਾਲ ਦੇਸ਼ ਪੰਜਾਬ ਦੀ ਵੰਡ ਵੇਲੇ ਉਜੜੇ ਪਿੰਡਾਂ ਦੀਆਂ ਕਹਾਣੀਆਂ ਤੇ ਜਾਣਕਾਰੀ ਸਾਂਝੀ ਕਰਦੇ ਹਾਂ। ਤੇ ਅੱਜ ਅਸੀਂ ਮੌਜੂਦ ਹਾਂ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਸ਼ੇਖ਼ੂਪੁਰਾ ਦੇ ਪਿੰਡ ਪਿੰਡੀ ਰਤਨ ਸਿੰਘ। ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਇਹ ਪਿੰਡ ਸਿੱਖਾਂ ਤੇ ਮੁਸਲਮਾਨਾਂ ਦਾ ਸਾਂਝਾ ਪਿੰਡ ਸੀ, ਜੋ ਅੱਜ ਅਸੀਂ ਆਪ ਸਭ ਨੂੰ ਦਿਖਾਵਾਂਗੇ।
ਇਹ ਪਿੰਡ ਜ਼ਿਲ੍ਹਾ ਸ਼ੇਖ਼ੂਪੁਰਾ ਤੋਂ ਵੀਹ ਮੀਲ ਦੇ ਪੰਧ ਤੇ ਲਾਹੌਰ ਮੁਰੀਦਕੇ ਰੋਡ ਤੇ ਮੌਜੂਦ ਹੈ। ਤੇ ਪਿੰਡ ਵਿੱਚ ਇਹ ਹੈ ਉਹ ਮਸਜਿਦ ਜਿਹੜੀ ਉਸ ਟਾਈਮ ਦੇ ਜਗੀਰਦਾਰ ਸਰਦਾਰ ਕਰਤਾਰ ਸਿੰਘ ਜੀ ਦੀ ਨਿਗਰਾਨੀ ਵਿੱਚ ਬਣਾਈ ਗਈ ਸੀ। ਸਰਦਾਰ ਕਰਤਾਰ ਸਿੰਘ ਤੇ ਉਹਨਾਂ ਦੇ ਭਰਾਵਾਂ ਦੀ ਰਿਹਾਇਸ਼ ਵੀ ਬਿਲਕੁਲ ਮਸਜਿਦ ਦੇ ਨਾਲ ਹੀ ਸੀ। ਇਹ ਉਹ ਜਗ੍ਹਾ ਹੈ ਜਿੱਥੇ ਉਹਨਾਂ ਦੀ ਰਿਹਾਇਸ਼ ਹੋਇਆ ਕਰਦੀ ਸੀ। ਇਸ ਪਿੰਡ ਵਿੱਚ ਵੰਡ ਤੋਂ ਬਾਅਦ ਸਕੂਲ ਬਣਾਇਆ ਗਿਆ, ਜਿਹਦਾ ਨਾਮ ਹੈ ਗੌਰਮਿੰਟ ਹਾਈ ਸਕੂਲ ਪਿੰਡੀ ਰਤਨ ਸਿੰਘ।
ਅਸਲਾਮ ਵਾਲੇਕੁਮ ਬਾਬਾ ਜੀ, ਕੀ ਹਾਲ ਚਾਲ ਹੈ ਜੀ?
ਵਾਲੇਕੁਮ ਸਲਾਮ ਜੀ, ਖੈਰ ਸ਼ੁਕਰ ਹੈ।
ਨਾਮ ਕੀ ਬਾਬਾ ਜੀ ਆਪਣਾ ਤੇ ਵਾਲਦ ਸਾਹਿਬ ਦਾ?
ਮੇਰਾ ਨਾਂ ਨਾਇਤ ਹੈ। ਵਾਲਦ ਦਾ ਨਾਂ ਸ਼ਾਹ ਮੁਹੰਮਦ, ਕੌਮ ਅਰਾਈਂ,
ਸਹੀ। ਤੇ ਦਾਦਾ ਜੀ ਦਾ?
ਦਾ ਫਤਿਹ ਦੀਨ।
ਠੀਕ। ਅੱਛਾ ਬਾਬਾ ਜੀ, ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਪੁਰਾਣੇ ਇਸੇ ਪਿੰਡ ਦੇ ਰਹਿਣ ਵਾਲੇ ਜੀ?
ਹਾਂਜੀ, ਬਿਲਕੁਲ ਪੁਰਾਣੇ ਰਹਿਣ ਵਾਲਾ, ਉਦੋਂ ਗਿਆਰਾਂ ਬਾਰਾਂ ਸਾਲਾਂ ਦਾ।
ਸਹੀ। ਤੇ ਇਹ ਪਿੰਡ ਬਾਬਾ ਜੀ ਕੱਚਾ ਕਿ ਪੱਕਾ ਜੀ?
ਇਹ ਪਿੰਡ ਉਦੋਂ ਤਾਂ ਕੱਚਾ ਸੀ ਤੇ ਹੁਣ ਪੱਕਾ ਹੋ ਗਿਆ।
ਠੀਕ।
ਪਹਿਲਾਂ ਸਾਰਾ ਕੱਚਾ ਸੀ?
ਉਹ ਸਾਰਾ ਕੱਚਾ ਸੀ। ਪਿੰਡ ਸਿੱਖਾਂ ਦਾ ਰਕਬਾ ਹੈ।
ਠੀਕ।
ਖਟਾਲੇ ਦਾ ਰਕਬਾ ਹੈ।
ਸਹੀ।
ਇਹ ਸਾਡਾ ਪਿੰਡ ਜਿਹੜਾ ਨਾ, ਇਹ ਖਟਾਲੇ ਦਾ ਰਕਬਾ ਹੈ।
ਹਾਂਜੀ, ਠੀਕ। ਤੇ ਇਹ ਪਿੰਡ ਦਾ ਨਾਮ ਬਾਬਾ ਜੀ ਪੂਰਾ ਸਹੀ ਨਾਮ ਕੀ ਇਹਦਾ ਲਿਆ ਜਾਂਦਾ?
ਪਿੰਡੀ ਰਤਨ ਸਿੰਘ।
ਪਿੰਡੀ ਰਤਨ ਸਿੰਘ।
ਹਾਂਜੀ।
ਠੀਕ।
ਇਹ ਰਤਨ ਸਿੰਘ ਦੀ ਖੂਹ ਦੇ ਵਿੱਚ ਇੱਥੇ ਫੱਟੀ ਲੱਗੀ ਸੀ। ਰਤਨ ਸਿੰਘ ਜਿਹੜਾ ਖਟਾਲੇ ਦਾ ਸੀ।
ਅੱਛਾ।
ਉਹਨੇ ਆਪਣੇ ਰਕਬੇ 'ਚ ਖੂਹ ਦੇ ਵਿੱਚ ਫੱਟੀ ਲਵਾਈ ਸੀ।
ਸਹੀ। ਤੇ ਇਹ ਕਿਹੜੇ ਕਿਹੜੇ ਧਰਮ ਦੇ ਲੋਕ ਰਹਿੰਦੇ ਸੀ ਬਾਬਾ ਜੀ ਆਪਣੇ ਪਿੰਡ 'ਚ?
ਇੱਥੇ ਦੋ ਕੌਮਾਂ ਸਨ, ਦੋ ਤਿੰਨ ਸਨ। ਦੋ ਘਰ ਸਿੱਖਾਂ ਦੇ ਸਨ, ਖਟਾਲੇ ਦਾ ਰਕਬਾ ਨਾ ਹੈ।
ਅੱਛਾ।
ਤੇ ਅੱਧੇ ਅਰਾਈਂ ਸਨ ਤੇ ਅੱਧੇ ਮਾਛੀ ਸਨ।
ਸਹੀ। ਤੇ ਅ, ਬਾਬਾ ਜੀ ਖੂਹ ਕਿੰਨੇ ਸੀ ਆਪਣੇ ਪਿੰਡ ਦੇ?
ਇੱਕ ਤੇ ਦੋ ਤੇ ਤਿੰਨ ਤੇ ਚਾਰ, ਇੱਕ ਮੇਰੇ ਵਾਲਾ, ਇੱਕ ਤੇ ਨੜਿਆਂ ਵਾਲਾ ਤੇ ਦੋ, ਇੱਕ ਤਿੰਨ, ਨੜਾਂ ਵਾਲਾ ਚਾਰ, ਡੋਟਾ ਪੰਜ, ਮੇਰੇ ਵਾਲਾ ਛੇ, ਛੇ ਖੂਹ ਸਨ।
ਠੀਕ, ਛੇ ਖੂਹ ਹੈਗੇ ਸੀ।
ਹਾਂਜੀ।
ਸਹੀ। ਤੇ ਬਾਬਾ ਜੀ ਮੁਸਲਮਾਨਾਂ ਦੇ ਕਿੰਨੇ ਕੁ ਘਰ ਸੀ ਇੱਥੇ ਫਿਰ?
ਇੱਥੇ ਮੁਸਲਮਾਨਾਂ ਦੇ ਘਰ ਸਾਰੇ ਮੁਸਲਮਾਨ, ਦੋ ਸਿੱਖਾਂ ਦੇ ਘਰ, ਦੂਜਾ ਹੈ ਸਨ ਸਾਰੇ ਮੁਸਲਮਾਨ।
ਮਤਲਬ ਜ਼ਿਆਦਾ ਤਾਦਾਦ ਮੁਸਲਮਾਨਾਂ ਦੀ ਸੀ।
ਆਹ ਦੋ ਕੌਮਾਂ ਸਨ, ਦੋ ਬਰਾਦਰੀਆਂ ਸਨ, ਇੱਕ ਮਾਛੀ ਸਨ ਤੇ ਇੱਕ ਅਰਾਈਂ ਸਨ।
ਸਹੀ। ਠੀਕ। ਤੇ ਨੰਬਰਦਾਰੀ ਬਾਬਾ ਜੀ ਪੱਤੀਆਂ ਕਿੰਨੀਆਂ ਸੀ ਪਿੰਡ ਦੀਆਂ ਆਪਣੇ?
ਪੱਤੀ ਇੱਕੋ ਹੀ ਸੀ।
ਇੱਕੋ ਪੱਤੀ ਸੀ।
ਹਾਂ, ਘਰ ਪਿੰਡ ਹੀ ਨਿੱਕਾ ਜਿਹਾ ਸੀ ਤੇ ਪੱਤੀਆਂ ਕਿੱਥੋਂ ਹੋਣ?
ਸਹੀ। ਨੰਬਰਦਾਰੀ ਕਿਹਦੇ ਕੋਲ ਸੀ ਫਿਰ ਪਿੰਡ ਦੀ?
ਲੰਬਰਦਾਰ ਇੱਥੋਂ ਜ- ਜਿਹੜਾ ਸੀ ਨਾ ਜੈਲਦਾਰ ਖਟਿਆਲੇ ਦਾ, ਉਦੋਂ ਤੇ ਉਹਦੇ ਕੋਲ ਸੀ।
ਹਾਂਜੀ।
ਤੇ ਜਿਸ ਵੇਲੇ ਬਾਅਦ ਵਿੱਚ ਫਿਰ ਜਾਨ ਜਿਹੜੇ ਜਦੋਂ ਮਹਾਜਰ ਆਏ ਨੇ ਇੱਥੇ, ਫਿਰ ਜਾਨ ਮੁਹੰਮਦ ਨੰਬਰਦਾਰ ਬਣ ਗਿਆ।
ਸਹੀ। ਸਹੀ। ਤੇ ਉਹਦਾ ਪਹਿਲੇ ਵਾਲੇ ਦਾ ਕੀ ਨਾਂ ਸੀ ਬਾਬਾ ਜੀ?
ਉਹਦਾ ਨਾਂ ਸੀ ਜੈਲਦਾਰ ਹੀ ਆਂਦੇ ਸਨ ਅਮ, ਕਰਤਾਰ ਸਿੰਘ।
ਕਰਤਾਰ ਸਿੰਘ।
ਹਾਂ।
ਸਹੀ। ਤੇ ਬਾਬਾ ਜੀ ਪਿੰਡ 'ਚ ਕੋਈ ਸਕੂਲ ਹੈਗਾ ਸੀ ਆਪਣੇ ਉਸ ਟਾਈਮ?
ਨਾ ਨਾ, ਸਕੂਲ ਨਾ, ਬਿਲਕੁਲ ਨਹੀਂ।
ਹੈਗਾ ਸੀ? ਸਹੀ। ਤੇ ਪੁਰਾਣੀ ਮਸਜਿਦ ਪਿੰਡ ਦੀ?
ਪੁਰਾਣੀ ਮਸਜਿਦ ਹੈ ਸੀ ਇੱਕ, ਅ, ਹੌਲੀ ਕੱਚੀ ਸੀ ਮਸਜਿਦ।
ਸਹੀ।
ਆਬਾਦੀ ਦੇ ਹਿਸਾਬ ਤੇ ਮਸਜਿਦ ਹੁੰਦੀ ਸੀ।
ਹਾਂਜੀ ਹਾਂਜੀ ਹਾਂਜੀ। ਤੇ ਜਿਵੇਂ ਮਤਲਬ ਅ, ਸਿੱਖ ਸਰਦਾਰ ਵੀ ਇੱਥੇ ਰਹਿੰਦੇ ਸੀ ਤੇ ਉਹਨਾਂ ਨੇ ਕੋਈ ਆਪਦੀ ਇਬਾਦਤਗਾਹ ਬਣਾਈ ਸੀ ਬਾਬਾ ਜੀ?
ਨਹੀਂ, ਉਹਨਾਂ ਦਾ ਕੋਈ ਇੱਥੇ ਕੋਈ ਕਾਰੋਬਾਰ ਨਹੀਂ ਸੀ, ਉਹਨਾਂ ਦਾ ਖਟਿਆਲੇ ਸੀ।
ਠੀਕ।
ਇਹ ਦੋ ਘਰ ਰਹਿੰਦੇ ਸਨ, ਉਹਨਾਂ ਆਪਣੀ ਪੈਲੀ ਦੇ ਇੱਥੇ ਆਏ ਸਨ।
ਠੀਕ। ਤੇ ਕੋਈ ਮੇਲਾ ਲੱਗਦਾ ਸੀ ਬਾਬਾ ਜੀ ਆਪਣੇ ਪਿੰਡ 'ਚ?
ਨਹੀਂ, ਮੇਲਾ ਸਾਡੇ ਪਿੰਡ ਤੇ ਕੋਈ ਨਹੀਂ ਲੱਗਾ। ਇਹ- ਨਹੀਂ ਨਹੀਂ, ਉਹ ਕੋਈ ਨਹੀਂ ਸੀ ਉਹਦਾ ਲੱਗਾ।
ਸਹੀ। ਪਿੰਡ ਦਾ ਕੋਈ ਮੇਲਾ।
ਨਾ।
ਤੇ ਬਾਬਾ ਜੀ ਇਹਨਾਂ ਦਾ ਰਹਿਣ ਸਹਿਣ ਕੈਸਾ ਸੀ ਆਪਸੀ ਵੰਡ ਤੋਂ ਪਹਿਲੇ?
ਬਿਲਕੁਲ, ਉਹ ਭੈਣਾਂ ਭਰਾ ਉਹ ਬਹੁਤ ਚੰਗੇ ਇੱਕ ਦੂਜੇ ਨਾਲ ਤਾਉਣ ਕਰਦੇ ਸਨ।
ਸਹੀ।
ਇੱਕ ਦੂਜੇ ਦੀ ਗਮੀ ਖੁਸ਼ੀ ਤੇ ਜਾਂਦੇ ਸਨ, ਵਿਆਹ ਸ਼ਾਦੀ ਤੇ ਜਾਂਦੇ ਸਨ।
ਠੀਕ।
ਭੈਣਾਂ ਭਰਾਵਾਂ ਵਾਂਗੂ ਜਿਵੇਂ ਆਪਣੇ ਬ- ਬਰਾਦਰੀ ਵਸਦੀ ਇਸ ਨੇ ਵਸਦੇ।
ਸਹੀ। ਤੇ ਬਾਬਾ ਜੀ, ਜਦੋਂ ਐਲਾਨ ਹੋਇਆ ਵੀ ਹੁਣ ਪਾਕਿਸਤਾਨ ਤੇ ਹਿੰਦੁਸਤਾਨ ਬਣਨ ਲੱਗਿਆ, ਉਦੋਂ ਆਪਣੇ ਪਿੰਡ 'ਚ ਵੀ ਕੋਈ ਲੜਾਈ ਝਗੜਾ ਹੋਇਆ ਕਿ ਖੈਰੀ ਸਲਾਮਤੀ ਚਲੀ ਗਈ?
ਹਾਂਜੀ। ਨਹੀਂ, ਉਹ ਇੱਥੋਂ ਸਹੀ ਸਲਾਮਤ ਅੱਠ ਦਿਨ ਪਹਿਲਾਂ ਇੱਥੇ ਟੁਰ ਗਿਆ ਸਨ।
ਅੱਛਾ।
ਖਟਿਆਲੇ ਦਾ ਰਕਬਾ ਸੀ ਨਾ, ਤੇ ਖਟਿਆਲੇ ਵੱਲ ਟੁਰ ਗਿਆ ਸਨ।
ਅੱਛਾ, ਪਹਿਲੇ ਹੀ ਚਲੇ ਗਏ ਸੀ।
ਪਹਿਲੋਂ ਤਾਂ ਅੱਠ ਦਿਨ ਪਹਿਲੋਂ ਟੁਰ ਗਿਆ ਸਨ।
ਠੀਕ।
ਉੱਥੋਂ ਫਿਰ ਸਾਰੇ ਇਕੱਠੇ ਹੋ ਕੇ ਨਿਕਲੇ ਨੇ, ਖਟਿਆਲੇ ਚੋਂ ਕਾਫਲਾ ਨਿਕਲਿਆ।
ਠੀਕ। ਤੇ ਆਪਣੇ ਨਾਲ ਨਾਲ ਕਿਹੜੇ ਪਿੰਡ ਲੱਗਦੇ ਨੇ ਬਾਬਾ ਜੀ?
ਸਾਡੇ ਪਿੰਡ ਦੇ ਨਾਲ ਖੰਨਾ ਲਬਾਣਿਆਂ ਦਾ, ਉਹ ਲਬਾਣੇ ਸਨ ਉੱਥੇ। ਆਹ ਖੰਨਾ ਰੰਗੜਾਂ ਦਾ ਰਾਜਪੂਤ ਸੀ, ਦੋ ਖੰਨੇ ਇਹ, ਇੱਕ ਜੋਈਆਂ ਵਾਲਾ, ਖਟਿਆਲਾ ਵਿਰਕਾਂ, ਗੜਗਾਣਾ, ਦਲੌਰੀਆਂ, ਇੱਧਰ ਸਿੱਖ ਸੀ।
ਠੀਕ। ਸਹੀ। ਤੇ ਜਿਹੜੇ ਨਾਲ ਨਾਲ ਦੇ ਪਿੰਡ ਨੇ ਬਾਬਾ ਜੀ, ਇਹ ਵੀ ਸਾਰੇ ਰਲਵੇਂ ਸੀ ਕਿ ਮੁਸਲਮਾਨਾਂ ਦੇ ਸੀ?
ਹਾਂ, ਨਹੀਂ, ਜਿਹੜੇ ਸੀ ਨਾ ਖੰਨਾ ਰੰਗੜਾਂ ਦਾ, ਇਹ ਮੁਸਲਮਾਨਾਂ ਦਾ ਸੀ। ਖੰਨੇ ਲਬਾਣੇ ਉੱਥੇ ਲਬਾਣੇ ਸਨ। ਖਟਿਆਲਾ ਵਿਰਕਾਂ ਜਿਹੜਾ ਸੀ ਉੱਥੇ ਸਿੱਖ ਸਨ। ਜੋਈਆਂ ਵਾਲਾ ਜਿਹੜਾ ਉਹ ਭੱਟੀ ਨੇ, ਉੱਥੇ ਦੋ ਘਰ ਸੈਦਾਂ ਦੇ ਸਨ, ਦੂਜੇ ਸਭ ਭੱਟੀ ਨੇ।
ਸਹੀ। ਠੀਕ।
ਤੇ ਸਿੱਖ ਜਿਹੜੇ ਸਨ ਇੱਥੇ ਵੀ ਸ- ਉਹ ਸਿੱਖ ਸਨ। ਅਜੇ ਵੀ ਇੱਕ ਦੋ ਘਰ ਜਿਹੜੇ ਮੁਸਲਮਾਨ ਹੋਏ ਨੇ ਇੱਥੇ ਉਹ ਰਹਿ ਗਏ ਨੇ।
ਠੀਕ। ਠੀਕ। ਤੇ ਇਹ ਬਾਬਾ ਜੀ, ਵੰਡ ਤੋਂ ਬਾਅਦ ਕਦੀ ਕੋਈ ਆਇਆ ਉਹਨਾਂ 'ਚ ਆਪਣਾ ਪਿੰਡ ਵੇਖਣ?
ਸਾਡਾ ਇੱਥੋਂ ਆਇਆ ਸੀ ਜਿਹੜਾ ਅਤਾਰ ਸੀ ਨਾ, ਅਤਾਰ ਤੇ ਰਵਚਾਲ, ਅਤਾਰ ਤੇ ਰਵਚਾਲ, ਉਹ ਦੋਵੇਂ ਚਾਚਾ ਭਤੀਜਾ ਸਨ।
ਦੋ ਵਾਰੀ ਆਇਆ।
ਅੱਛਾ।
ਜਿਹੜਾ ਅਤਾਰ ਸੀ ਨਾ, ਉਹ ਜਦੋਂ ਇੱਥੋਂ ਗਿਆ ਸੀ, ਉਹ ਇੱਥੇ ਖਟਿਆਲੇ ਜੋ ਟੁਰੇ ਸਨ, ਆਪਣੀ ਮਾਂ ਨੂੰ ਮਾਰ ਗਿਆ ਸੀ ਤੇ ਆਪਣੀ ਭੈਣ ਨੂੰ ਵੀ ਮਾਰ ਗਿਆ ਸੀ ਤੇ ਇਕੱਲਾ ਘੋੜੀ ਤੇ ਚੜ੍ਹ ਗਿਆ ਸੀ।
ਸਹੀ।
ਉਦੋਂ ਫਿਰ ਜਾ ਕੇ ਉਹਨੇ ਸ਼ਾਦੀ ਕੀਤੀ ਸੀ। ਉਹਦਾ ਮੁੰਡਾ ਆਇਆ ਸੀ ਇੱਥੇ ਪਹਿਲੀ ਵਾਰ।
ਅੱਛਾ।
ਤੇ ਉਹ ਸਾਰਾ ਵੇਖ ਵੂਖ ਗਿਆ ਸੀ। ਬਾਅਦ ਵਿੱਚ ਉਹਦਾ ਪਿਓ ਫਿਰ ਆਇਆ ਤਾਰ।
ਸਹੀ।
ਉਹ ਮੇਰੇ ਵਾਲਦ ਦਾ ਦੋਸਤ ਸੀ, ਭਰਾ ਬਣਿਆ ਸੀ।
ਸਹੀ।
ਮਿੱਟੀ ਮੁੱਟੀ ਵੀ ਲੱਗਿਆ ਸੀ।
ਉਹ ਫਿਰ ਹਰ ਸ਼ੈ ਉਹਨਾਂ ਆ ਕੇ ਵੇਖਿਆ। ਮੈਂ ਜਦੋਂ ਉਹ ਆਇਆ ਸੀ, ਬੰਦੇ ਬੜੇ ਖੁਸ਼ ਹੋ ਕੇ ਉਹਨੂੰ ਮਿਲੇ ਸਨ, ਜਿਹੜਾ ਜਿਹੜੇ ਜਾਣਦੇ ਸਨ। ਦੂਜੇ ਜੇ ਛੋਟਾ ਬਹੁਤ ਸੀ, ਉਹ ਤੇ ਨਹੀਂ ਸੀ ਨਾ।
ਹਾਂਜੀ।
ਉਹ ਸਾਰਿਆਂ ਨੂੰ ਖੁਸ਼ ਹੋ ਕੇ ਮਿਲਿਆ।
ਸਹੀ।
ਤੇ ਫਿਰ ਉਹਨੇ ਆਖਿਆ ਕਿ ਜਿਹੜਾ ਸ਼ਾਹ ਮੁਹੰਮਦ ਦਾ ਪੁੱਤਰ ਸੀ ਨਾਇਤ, ਮੈਂ ਬਾਬਾ ਉਦੋਂ ਪੱਠਾ ਸਾਂ।
ਸਹੀ।
ਤੇ ਉਹਨੇ ਆਖਿਆ ਲਿਆਓ, ਤੇ ਉਹਨਾਂ ਫਿਰ ਪਤਾ ਕੀਤਾ ਤੇ ਮੈਂ ਉੱਥੇ ਲਾਹੌਰ ਸਾਂ, ਆਪਰੇਸ਼ਨ ਕਰਾਇਆ ਸੀ। ਉਹ ਫਿਰ ਛੋਟੇ ਮੇਰੇ ਭਰਾ ਨੂੰ ਮਨਵਰ ਨੂੰ ਲੈ ਕੇ ਤੇ ਫਿਰ ਝੋਲੀ 'ਚ ਰੋਂਦਾ ਰਿਹਾ ਕਿ ਮੇਰੇ ਭਰਾ ਦਾ ਪੁੱਤਰ।
ਸਹੀ। ਸਾਰਿਆਂ ਨੂੰ ਫਿਰ ਮਿਲ ਕੇ ਗਏ ਬਾਬਾ ਜੀ?
ਹਾਂ, ਸਾਰਿਆਂ ਨੂੰ।
ਠੀਕ।
ਕੁੱਲੋ ਹਮ ਹਰ ਬੰਦੇ ਨੂੰ ਮਿਲ ਕੇ, ਜਿਹੜੇ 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 ਮ- ਛੋਟੇ ਬੱਚੇ ਸਨ ਉਹਨਾਂ ਨੂੰ ਤਾਂ ਨਹੀਂ, ਜਿਹੜੇ ਉਹ ਜਾਣਦੇ ਸਨ ਉਹ ਸਾਰੇ ਮਿਲ ਗਏ। ਜਿਹੜੇ ਅਰਾਈਂ ਸਨ, ਮਾਛੀ ਸਨ, ਘੁਮਿਆਰ ਸਨ, ਮੋਚੀ ਸਨ, ਸਾਰਿਆਂ ਨੂੰ ਜੱਫੀ ਪਾ ਕੇ ਮਿਲ ਕੇ ਗਿਆ
ਸਹੀ।
ਅਤਾਰ ਜਿਹੜਾ।
ਠੀਕ। ਮਤਲਬ ਤੁਹਾਡੇ ਵਾਲਿਦ ਸਾਹਿਬ ਨਾਲ ਉਹਨਾਂ ਦਾ ਸੀ ਸਲਾਮ ਦੁਆ ਭਾਈਚਾਰਾ ਹੈਗਾ ਸੀ।
ਹਾਂਜੀ, ਹਾਂ ਆ ਭਾਈ ਭਰਾ ਬਣਿਆ ਸੀ ਅਤਾਰ ਜਿਹੜਾ।
ਠੀਕ। ਤੇ ਫਿਰ ਵੰਡ ਤੋਂ ਬਾਅਦ ਬਾਬਾ ਜੀ, ਤੁਹਾਡੇ ਬਜ਼ੁਰਗ ਤੇ ਫਿਰ ਯਾਦ ਕਰਦੇ ਹੋਣਗੇ ਉਹਨਾਂ ਨੂੰ, ਕਿਉਂਕਿ ਜ਼ਾਹਿਰ ਗੱਲ ਉਹਨਾਂ ਦੇ ਦੋਸਤ ਸੀ।
ਹਾਂ, ਬਿਲਕੁਲ ਐਵੇਂ ਹੀ ਯਾਦ ਕਰਦੇ।
ਠੀਕ। ਸਾਨੂੰ ਹੋਰ ਦੱਸੋ ਬਾਬਾ ਜੀ ਟਾਈਮ।
ਉਹ ਉਹਨਾਂ ਉਹਨਾਂ ਦੇ ਅਸੂਲ ਚੰਗੇ ਸਨ।
ਹਾਂਜੀ। ਠੀਕ।
ਉਹ ਧੀ ਭੈਣਾਂ ਹਯਾ ਕਰਦੇ ਸਨ। ਹੁਣ ਉਹ ਗੱਲ ਕੋਈ ਨਹੀਂ।
ਤੇ ਬਾਕੀ ਹੁਣ ਤੇ ਸਾਡਾ ਪਿੰਡ ਉਂਝ ਹੀ ਉੱਜੜ ਗਿਆ।
ਸਹੀ।
ਪਾਣੀ ਪੰਜ ਚਾਰ ਸਾਲ ਉਹ ਪਾਣੀ ਨਹੀਂ ਆਉਂਦਾ ਤੇ ਹਰ ਸ਼ੈ ਮਹਿੰਗਾਈ 'ਚ ਜਾਂਦੀ ਪਈ। ਤੇ ਪਾਣੀ ਜਿਹੜਾ ਜਿਹੜੇ ਜ਼ਿਮੀਂਦਾਰ ਨੇ ਉਹ ਤਾਂ ਨਹਿਰੀ ਪਾਣੀ ਨਾਲ ਉਹਨਾਂ ਨੂੰ ਤੇ- ਤੇਲ ਬਾਨਿਆਂ ਤੇ ਨਹੀਂ ਨਾ ਵਕਤ ਪਾਸ ਹੁੰਦਾ।
ਬਿਲਕੁਲ।
ਤੇ ਪੰਜ ਚਾਰ ਸਾਲ ਹੋ ਗਏ ਨੇ, ਇੱਧਰ ਨਾ ਕੋਈ ਅਫਸਰ ਆਉਂਦਾ, ਕੋਈ ਵੇਖਣ ਹੀ ਨਹੀਂ ਆਉਂਦਾ।
ਤੇ ਬਾਬਾ ਜੀ, ਜਿਹੜੀ ਕੱਚੀ ਮਸਜਿਦ ਤੁਸੀਂ ਦੱਸੀ ਹੈ, ਅੱਜ ਵੀ ਉੱਥੇ ਮਸਜਿਦ ਹੈ?
ਤੇ ਹਾਂਜੀ। ਨਹੀਂ, ਹੁਣ ਉੱਥੇ ਮਸਜਿਦ ਵੱਡੀ ਹੈ ਬਣਾਈ।
ਨਹੀਂ ਨਹੀਂ, ਮਤਲਬ ਉਹੀ ਜਗ੍ਹਾ ਤੇ?
ਹਾਂ, ਉਸੇ ਜਗ੍ਹਾ ਤੇ।
ਉਸੇ ਥਾਂ ਉਸ ਵੇਲੇ
ਸਹੀ। ਉਹ ਪਿੰਡ ਦੇ ਅੰਦਰ ਕਿ ਬਾਹਰ ਹੈ ਜੀ?
ਨਹੀਂ, ਅੰਦਰ ਹੀ ਹੈ।
ਅੰਦਰ ਪਿੰਡ
ਪਿੰਡ ਦੇ ਅੰਦਰ ਹੈ।
ਹਾਂਜੀ।
ਠੀਕ। ਤੇ ਸਕੂਲ ਹੁਣ ਹੈਗਾ ਪਿੰਡ 'ਚ?
ਸਕੂਲ ਹੁਣ ਦੋਵੇਂ ਨੇ, ਬੱਚਿਆਂ ਦਾ ਵੀ ਤੇ ਬੱਚੀਆਂ ਦਾ ਵੀ।
ਕਿੰਨੀਆਂ ਜਮਾਤਾਂ ਦਾ?
ਇਹ ਅੱਠਾਂ ਦਾ ਤੇ ਦਸਾਂ ਦਾ।
ਦਸਾਂ ਦਾ ਹੋਇਆ।
ਦਸਾਂ ਦਾ।
ਇਹ ਬੱਚਿਆਂ ਦਾ ਦਸਾਂ ਦਾ, ਬੱਚਿਆਂ ਦਾ ਅੱਠਾਂ ਦਾ।
ਠੀਕ।
ਇਹ ਸਾਡੇ ਪਿੰਡ ਰਾਓ ਆਏ ਸਨ, ਅੱਲਾ ਪਾਕ ਉਹਦਾ ਜੰਨਤਾਂ 'ਚ ਘਰ ਕਰੇ।
ਅੱਛਾ।
ਉਹਨੇ ਹਸਪਤਾਲ ਨੂੰ ਜਗ੍ਹਾ ਆਪਣੀ ਫ੍ਰੀ ਦਿੱਤੀ ਆਪਣੇ ਕੋਲੋਂ।
ਠੀਕ।
ਰਾਓ ਮੁਹੰਮਦ ਯਾਮੀਨ ਉਹਦਾ ਨਾਂ ਸੀ।
ਠੀਕ।
ਤੇ ਸਾਡੀਆਂ ਤਿੰਨ ਪੈਲੀਆਂ ਉਹਨਾਂ ਹਸਪਤਾਲ ਨੂੰ ਦਿੱਤੀਆਂ ਨੇ, ਪੰਜ ਕਨਾਲੀਆਂ ਉਹਨੇ ਬੱਚਿਆਂ ਦੇ ਸਕੂਲ ਨੂੰ ਦਿੱਤੀਆਂ ਨੇ, ਵਿੱਘਾ ਉਹਨੇ ਬੱਚੀਆਂ ਦੇ ਸਕੂਲ ਨੂੰ ਦਿੱਤਾ, ਬੱਚੀਆਂ ਬੱਚਿਆਂ ਦਾ।
ਸਹੀ।
ਤੇ ਕਬਰਸਤਾਨ ਵਾਸਤੇ ਉਹਨੇ ਇਹ ਵਿੱਘਾ ਛੱਡਿਆ ਸੀ।
ਠੀਕ। ਇਹ ਵ- ਇੱਥੋਂ ਦੇ ਸੀ ਬਾਬਾ ਜੀ ਕਿ ਮਹਾਜਰ ਹੋ ਕੇ ਆਏ ਸੀ?
ਨਹੀਂ, ਮਹਾਜਰ ਹੋ ਕੇ ਆਇਆ।
ਤੇ ਬਾਬਾ ਜੀ, ਕਿੰਨੇ ਕੁ ਘਰ ਜਿਹੜੇ ਆਏ ਮਹਾਜਰ ਹੋ ਕੇ ਆਪਣੇ ਪਿੰਡ 'ਚ?
ਇਹ ਤੇ ਸਾਡੇ ਪਿੰਡ ਘਰ ਤੇ ਦੋ ਤਿੰਨ ਕਿਉਂ ਆਏ ਸਨ, ਸਾਢੇ ਤਿੰਨ ਕਰ ਲਓ।
ਸਹੀ।
ਇੱਕ ਘਰ ਉਹ ਸੀ ਰਾਵਾਂ ਦਾ ਤੇ ਇੱਕ ਲੰਬੜਦਾਰਾਂ ਦਾ ਤੇ ਬ- ਇਹਨਾਂ ਬਾਬੇ ਨਿਆਮਤ ਦਾ, ਉਹ ਦੋ ਘਰ, ਤਿੰਨ ਘਰ ਸਨ।
ਤਿੰਨ ਘਰ ਸਨ।
ਠੀਕ।
ਉਹ ਸਾਰੇ ਪਿੰਡ ਦੇ ਬਾਅਦ ਮਾਲਕ ਉਹ ਸਨ।
ਸਹੀ।
ਅੱਠਾਂ ਨੌਂ ਨੌਂ ਮੁਹੱਰਮ ਦੇ ਮਾਲਕ ਚੌਧਰੀ ਯਾਮੀਨ ਤੇ ਚੌਧਰੀ ਅਸਗਰ।
ਤੇ ਬਾਬਾ ਜੀ, ਪਹਿਲਾਂ ਵੀ ਸਾਰਿਆਂ ਦੇ ਘਰ ਕੱਚੇ ਹੀ ਸੀ ਕਿ ਕਿਸੇ ਦਾ ਪੱਕਾ ਵੀ ਹੈਗਾ ਸੀ?
ਪੱਕਾ ਕਿਸੇ ਦਾ ਵੀ ਨਹੀਂ ਸੀ।
ਸਿੱਖਾਂ ਦੇ ਚੁਬਾਰੇ ਪੱਕੇ ਸਨ।
ਸਿੱਖਾਂ ਦੇ ਚੁਬਾਰੇ ਪੱਕੇ ਸਨ। ਉਹਨਾਂ ਨੇ ਬਾਰ ਬਾਰ ਇੱਟ ਜਿਹੜੀ ਸੀ ਉਹ ਪੱਕੀ ਰਹੇ ਤੇ ਵਿੱਚੋਂ ਥੱਲਿਓ ਵਿੱਚੋਂ ਕੱਚਾ ਸੀ ਤੇ ਬਾਹਰ ਇੱਟ ਪੱਕੀ ਸੀ ਹੁੰਦੀ। ਹੋਰ ਸਾਡੇ ਪਿੰਡ ਕੋਈ ਘਰ ਹੀ ਨਹੀਂ ਸੀ ਪੱਕਾ।
ਸਹੀ, ਵੀ ਉਹਨਾਂ ਨੇ ਬੂਹੇ ਪੱਕੇ ਕੀਤੇ ਹੋਏ ਸੀ ਬਾਹਰੋਂ।
ਹਾਂ, ਤੇ ਬਾਅਦ ਵਿੱਚ ਫਿਰ ਪੱਕੇ ਹੋਏ ਨੇ।
ਸਹੀ। ਉਹਨਾਂ ਦੀ ਕੋਈ ਨਿਸ਼ਾਨੀ ਹੋਏਗੀ ਬਾਬਾ ਜੀ ਕਿ ਢੱਡ ਖਤਮ ਹੋ ਗਿਆ, ਸਾਰੇ ਹੀ ਨਵੇਂ
ਨਹੀਂ, ਹੁਣ
ਨਹੀਂ, ਉਹ ਖਤਮ ਹੋ
ਬਣ ਗਏ?
ਤੇ ਮੈਨੂੰ ਬਹੁਤ ਨਾ ਉਕਤਾ ਕੇ ਤੇ ਹੁਣ ਉਹ ਬਣਾ ਲਏ ਨੇ।
ਠੀਕ। ਹੋਰ ਦੱਸੋ ਬਾਬਾ ਜੀ, ਕੋਈ ਗੱਲ ਜਿਹੜੀ ਤੁਹਾਡੇ ਵਾਲਦ ਸਾਹਿਬ ਨੇ ਤੁਹਾਨੂੰ ਮਤਲਬ ਸੁਣੀ ਹੋਈ ਹੈ, ਤੁਹਾਨੂੰ ਪੁਰਾਣੀ ਗੱਲ ਯਾਦ ਹੋਏ ਕਿ ਚੰਗੇ ਵਕਤ ਸੀ ਉਹ।
ਨਹੀਂ, ਉਹ ਸਾ- ਮੈਂ ਤਾਂ ਆਪ ਮੈਨੂੰ ਪਤਾ ਕਿ ਉਹ ਵਕਤ ਬਹੁਤ ਚੰਗਾ ਸੀ। ਮੈਂ ਆਪ ਗਿਆਰਾਂ ਬਾਰਾਂ ਸਾਲਾਂ ਦਾ ਹਾਂ।
ਸਹੀ।
ਬੰਦੇ ਦੀ ਪਛਾਣ ਸੀ, ਉਹ ਬੜਾ ਹਯਾ ਕਰਦੇ, ਧੀ ਬੰਦਾ ਬੜਾ ਹਯਾ ਸੀ। ਆਉਣਾ ਉਹ ਜਦੋਂ ਖਟਿਆਲੇ ਆਉਂਦਾ ਹੁੰਦਾ ਸੀ, ਉਹ ਪੁਲੀ ਤੋਂ ਪਿਛਾਂ, ਪਿੰਡੋਂ ਪਿਛਾਂ ਹੀ ਉਹ ਘੋੜੀ ਤੋਂ ਉਤਰ ਜਾਂਦਾ ਹੁੰਦਾ ਸੀ।
ਅੱਛਾ।
ਹਾਂ।
ਠੀਕ।
ਹੁਣ ਤੇ ਸਵੇਰੇ ਖਾਈ, ਸ਼ਾਮ ਦੀ ਤਾਂ ਫਿਕਰ ਪੈ ਜਾਂਦਾ, ਹੁਣ ਕਿੱਥੋਂ ਖਾਣੀ ਹੈ।
ਹਾਂ ਹਾਂ, ਬਿਲਕੁਲ। ਹੁਣ ਤੇ ਇੰਨੇ ਕੁ ਤ- ਤਾਂ ਹਾਂ, ਆਹ ਜਿਹੜਾ ਸੂਆ ਲਗਾ ਹੁੰਦਾ ਕਿ ਨਾ, ਇਹ ਤੋੜ ਖਟਿਆਲੇ ਹੁੰਦਾ ਨਾ, ਤੇ ਪਿੰਡੋਂ ਬਾਹਰ ਉਹ ਬੱਚਿਆਂ ਦਾ ਸਕੂਲ ਹੈ ਉੱਥੇ, ਤੇ ਉੱਥੇ ਪੁਲੀ ਤੋਂ ਉਤਰ ਕੇ ਤੇ ਫਿਰ ਪਿੰਡ ਆਉਂਦਾ ਹੁੰਦਾ ਸੀ।
ਵੀ ਪਿੰਡੋਂ ਬਾਹਰ ਹੀ ਘੋੜੀ ਤੋਂ ਲੱਥ ਜਾਣਾ ਵੀ ਅੱਗੇ ਅੰਦਰ। ਹਾਂਜੀ। ਠੀਕ। ਸਹੀ।
ਤੂੰ ਧੀ ਬੰਦ ਕਿਸੇ ਦਾ ਤੇ
ਸਹੀ। ਤੇ ਬਾਬਾ ਜੀ, ਉਦੋਂ ਦਾ ਪਤਾ ਜ਼ਿਆਦਾ ਸਿੱਖ ਜਿਹੜੇ ਸੀ ਤਗੜੇ ਹੀ ਸੀ, ਜ਼ਿਮੀਂਦਾਰ ਵੀ ਸੀ, ਸਾਰਾ ਕੁਝ ਸੀ।
ਹਾਂ, ਜ਼ਿਮੀਂਦਾਰ ਤਗੜੇ ਉਹ ਮਾਲਕ ਜੋ ਉਹ ਸਨ ਤੇ ਹੋਰ ਮਾਲਕ ਹੀ ਕੋਈ ਨਹੀਂ ਸੀ ਹੁੰਦਾ।
ਸਹੀ। ਤੇ ਜਿਵੇਂ ਬਾਬਾ ਜੀ ਰਮਜ਼ਾਨ ਸ਼ਰੀਫ ਆਂਦਾ ਉਦੋਂ ਵੀ ਕੋਈ ਇਮਦਾਦ ਕਰਦੇ ਸੀ ਮੁਸਲਮਾਨਾਂ ਦੀ?
ਬਿਲਕੁਲ ਇਮਦਾਦ ਕਰਦੇ ਸਨ। ਉਹ ਸਾਡੇ ਪਿੰਡ 'ਚ ਉਹ ਦੋ ਘਰ ਸਨ ਤੇ ਉਹ ਇਹ ਆ ਕਿ ਜਿਹਦੇ ਕੋਲ ਦਾਣੇ ਨਹੀਂ ਉਹ ਦਾਣੇ ਲੈ ਲਓ। ਉਹ ਡੰਗਰ ਵੱਛਾ ਜਿਹਨਾਂ ਕੋਲ ਲਵੇਲੀ, ਉਦੋਂ ਸਾਰਾ ਕਮੀਆਂ ਕੋਲ ਪ- ਘਰ ਹੀ ਥੋੜ੍ਹੇ ਸਨ ਤੇ ਉਦੋਂ ਲੈਣਾ ਦੇਣਾ ਕਿਸੇ ਨੂੰ ਕੀ ਸੀ।
ਸਹੀ।
ਉਦੋਂ ਜ਼ਿਆਦਾ ਮਸਾਂ ਪੰਜਾਹ ਸੱਠ ਘਰ ਸਨ ਤੇ ਲੋਕੀ ਆਪਣੇ ਡੰਗਰ ਵੱਛਾ ਆਪ ਹੀ ਸਾਰਾ ਰੱਖਿਆ, ਦੋ ਦੋ ਤਿੰਨ ਬਰਾਰੀਆਂ ਮੱਛ ਸਨ ਤੇ ਰਾਈ ਸਨ, ਇੱਕ ਹਾਂ ਦਾਣੇ ਦੂਣੇ ਦੇ ਛੱਡਣੇ।
ਠੀਕ। ਵੀ ਮਤਲਬ ਇਮਦਾਦ ਕਰਦੇ ਸੀ ਮਾੜੇ ਘਰਾਂ ਦੀ। ਸਹੀ। ਤੇ ਸ਼ਾਦੀਆਂ ਵਿਆਹਾਂ ਤੇ ਵੀ ਬਾਬਾ ਜੀ ਤਾਵਨ ਕਰਦੇ ਸੀ ਮਾੜੇ ਘਰਾਂ ਨਾਲ ਕੋਈ?
ਆ ਸਾਡੇ ਹੋਸ਼ ਤੇ ਸ਼ਾਦੀ ਹੋਈ ਨਹੀਂ ਸੀ ਉਦੋਂ। ਪੈਂਤੀ ਚਾਲੀ ਸਾਲ ਦਾ ਬੰਦਾ ਹੁੰਦਾ ਤੇ ਤਾਂ ਸ਼ਾਦੀ ਹੁੰਦੀ ਸੀ। ਹੁਣ ਜੰਮਦਿਆਂ ਦਾ ਵਿਆਹ ਕਰਨ ਲੱਗ ਪੈਂਦੇ ਨੇ।
ਸਹੀ। ਹਾਂਜੀ।
ਐਵੇਂ ਤੈਨੂੰ ਆਖੀਏ ਕਿ ਵਿਆਹਾਂ ਤੇ ਉਹ ਉਹ ਉਹਨਾਂ ਮਦਾਦ ਕੀਤੇ, ਵਿਆਹ ਸਾਡੇ ਹੋਸ਼ ਹੋਏ ਹੀ ਨਹੀਂ ਸੀ ਕਿਸੇ ਦਾ।
ਸਹੀ।
ਤੀਹ ਪੈਂਤੀ ਸਾਲ ਦਾ ਬੰਦਾ ਹੁੰਦਾ ਤਾਂ ਸ਼ਾਦੀ ਹੁੰਦੀ ਸੀ।
ਤੇ ਬਾਬਾ ਜੀ ਜਦੋਂ ਵੰਡ ਵੇਲੇ ਗਏ ਨੇ, ਮਿਲ ਕੇ ਗਏ ਸੀ ਫਿਰ ਸਾਰੇ ਪਿੰਡ ਵਾਲਿਆਂ ਨੂੰ?
ਨਹੀਂ, ਉਹ ਪਹਿਲੋਂ ਇਹ ਜਦੋਂ ਗਏ ਨੇ ਨਾ, ਉਦੋਂ ਜੰਦਰੇ ਮਾਰ ਕੇ ਨਾ ਆਪਣਾ ਸਮਾਨ ਸਮੂਨ ਜਿਹੜਾ ਲੈ ਗਏ ਨੇ, ਜਿਹੜਾ ਜਾਣ ਵਾਲਾ ਸੀ।
ਹਾਂਜੀ। ਅੱਛਾ।
ਤੇ ਉਹ ਇਹ ਲੋਕਾਂ ਨੂੰ ਨਹੀਂ ਸੀ ਨਾ ਪਤਾ ਕਿ ਕੀ ਬਣਨਾ। ਤੇ ਉਹ ਫਿਰ ਉਹਨੇ ਉਹ ਸਾਡੇ ਜਿਹੜੇ ਬਾਪ ਨੂੰ ਜਾਣਦਾ ਉਹਨਾਂ ਉਹਨੇ ਆਖਿਆ ਵੀ ਇਹ ਨਾ ਪਾਕਿਸਤਾਨ ਦੇ ਹਿੰਦੁਸਤਾਨ ਬਣ ਜਾਣਾ, ਇਹਨਾਂ ਅਸਾਂ ਉੱਧਰ ਟੁਰ ਜਾਣਾ, ਤੁਸੀਂ ਇੱਧਰ ਰਹਿ ਜਾਣਾ।
ਅੱਛਾ।
ਤੇ ਅਸੀਂ ਹੁਣ ਖਿਤਾਬ ਕਰਕੇ ਤੁਹਾਨੂੰ ਟੁਰ ਚੱਲੇ ਹਾਂ। ਜੇ ਜਿਉਂਦੇ ਰਹੇ ਤੇ ਫਿਰ ਮਿਲਾਂਗੇ, ਨਹੀਂ ਤੇ ਫਿਰ ਅੱਲਾ ਅੱਲਾ ਦਾ ਖੈਰ ਸਲਾ।
ਠੀਕ। ਤੇ ਬਾਬਾ ਜੀ, ਜਿਹੜੇ ਨਾਲ ਨਾਲ ਪਿੰਡ ਨੇ, ਇਹਨਾਂ 'ਚੋਂ ਸਿੱਖਾਂ ਦੀ ਤਾਦਾਦ ਕਿਹੜੇ ਪਿੰਡ 'ਚ ਜ਼ਿਆਦਾ ਸੀ?
ਇਹ ਖਟਿਆਲਾ ਵਿਰਕਾਂ ਜ਼ਿਆਦਾ, ਸਾ- ਸਾਰਾ ਪਿੰਡ ਹੀ ਖਟਿਆਲਾ ਵਿਰਕਾਂ ਦਾ ਸਿ- ਸਿੱਖ ਦਾ।
ਸਹੀ। ਠੀਕ।
ਇਹ ਖਟ- ਆਹ ਜਿਹੜਾ ਪਿੰਡੀ ਮਾਛੀਆਂ ਦਾ ਜਾਂ ਪਿੰਡੀ ਰਤਨ ਸਿੰਘ ਹੈ ਨਾ, ਇਹ ਰਕਬਾ ਖਟਿਆਲਾ ਵਿਰਕਾਂ ਦਾ ਹੈ।
ਹਾਂਜੀ। ਠੀਕ। ਠੀਕ ਹੋ ਗਿਆ ਬਾਬਾ ਜੀ, ਬੜੀ ਮਿਹਰਬਾਨੀ, ਤੁਸੀਂ ਸਾਨੂੰ ਟਾਈਮ ਦਿੱਤਾ, ਬਹੁਤ ਸ਼ੁਕਰੀਆ।
ਹੋਰ ਯਾਰ।
ਤੇ ਅੱਜ ਅਸੀਂ ਆਪ ਸਭ ਨੂੰ ਦਿਖਾਇਆ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਸ਼ੇਖ਼ੂਪੁਰੇ ਦਾ ਪਿੰਡ ਪਿੰਡੀ ਰਤਨ ਸਿੰਘ। ਇਸ ਤਰ੍ਹਾਂ ਦੀਆਂ ਮਜ਼ੀਦ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਰੱਬ ਰਾਖਾ।